ਲੋ ਜੀ ਦੋਸਤੋ, ਆਪਾਂ ਆ ਗਏ ਜਹਾਜ਼ ਵਾਲੀ ਕੈਬਨ 'ਚ। ਆ ਦੇਖੋ, ਇਸ ਤਰੀਕੇ ਦਾ ਜੁਗਾੜ ਹੁੰਦਾ ਗਾ ਇੱਥੇ। ਆ ਦੇਖੋ, ਇਹ ਸੁੱਚਾਂ ਵਗੈਰਾ ਹੁੰਦੀਆਂ ਨੇ ਜਹਾਜ਼ 'ਚ। ਇਹ ਹੁੰਦੀ ਹੈ ਦੋ ਪਾਇਲਟ ਵਾਲੀ ਸੀਟ। ਆ ਜਾ, ਆ ਜਾ, ਬੈਠ ਇੱਥੇ। ਆ ਦੇਖੋ, ਐਦਾਂ ਮੂਹਰੋਂ ਦੇਖਿਆ ਜਾਂਦਾ ਗਾ। ਆ ਦੇਖੋ, ਇੱਧਰੋਂ ਇਹ ਸੀਸਾ ਸੂਸਾ ਸਾਫ਼ ਕਰਨ ਵਾਲਾ ਗਾ, ਆਪਾਂ ਨੂੰ ਚਲਾਉਣਾ ਨਹੀਂ ਆਉਂਦਾ ਇਹ। ਸੋ ਪੀਜ਼ਾ ਕਿੱਧਰ ਦੀ ਚੱਲਦਾ ਹੁੰਦਾ, ਨਹੀਂ ਆਪਾਂ ਚਲਾ ਵੀ ਲੈਂਦੇ। ਸੁੱਚਾਂ ਦੇਖੋ ਦੋਸਤੋ, ਕਿੰਨੀਆਂ ਹੁੰਦੀਆਂ ਨੇ ਇਸ ਜਹਾਜ਼ ਦੇ ਵਿੱਚ। ਆ ਸਾਰੀਆਂ ਸੁੱਚਾਂ ਨੇਗੀਆਂ। ਇੱਧਰ ਪਿੱਛੇ ਵੀ ਦੇਖੋ, ਬਹੁਤ ਜ਼ਿਆਦਾ ਸੁੱਚਾਂ ਨੇਗੀਆਂ। ਇਹ ਬਾਈ ਗੁਰਜੀਤ ਸਿੰਘ ਕਹਿੰਦਾ ਝੂਟਾ ਲੈਣਾ। ਬੈਠ ਬਾਈ ਇੱਥੇ ਫਿਰ ਬਹਿ ਜਾ। ਆ ਦੇਖੋ, ਆ ਪਾਇਲਟ ਵਾਲੀ ਟੋਪੀ, ਬਹੁਤ ਤਗੜੀਆਂ ਚੀਜ਼ਾਂ ਹੁੰਦੀਆਂ ਨੇਗੀਆਂ। ਆ ਦੇਖੋ, ਗੁਰਜੀਤ ਸਿੰਘ ਬੈਠ ਗਿਆ ਮੇਰੇ ਬਰੋਬਰ। ਲੈ ਬਈ, ਹੁਣ ਉਡਾਵਾਂਗੇ ਆਪਾਂ। ਆਓ ਉਤਰੀ। ਆ ਦੇਖੋ ਜੀ, ਇਹ ਹੁੰਦੇ ਨੇ ਉਹ ਬ੍ਰੇਕ ਜੇ ਕਹਿੰਦੇ ਹੁੰਦੇ ਨੇ। ਆ ਦੇਖੋ, ਬਹੁਤ ਤਗੜਾ ਸਿਸਟਮ ਹੁੰਦਾ ਹੈਗਾ ਜਹਾਜ਼ ਦੇ ਵਿੱਚ ਤੇ ਕਾਫੀ ਜ਼ਿਆਦਾ ਪ੍ਰੋਜੈਕਟ ਹੈਗਾ, ਤੁਸੀਂ ਦੇਖ ਸਕਦੇ ਹੋ। ਇੱਧਰ ਬੱਤੀਆਂ ਬੁੱਤੀਆਂ ਲੱਗੀਆਂ ਹੋਈਆਂ ਨੇ ਵਿੱਚ। ਆਹ ਦੇਖੋ, ਲਟਰੋਂ ਪਟਰੋਂ ਸੂਈਆਂ ਜੀਆਂ ਆਹ ਤੇ ਸਟਾਪਰ ਜਿਹੇ ਹੁੰਦੇ ਨੇ ਜਿਹੜੇ ਇਹਨੂੰ ਅੱਗੇ ਪਿੱਛੇ ਉਹਦੇ ਕਰਨ ਵਾਲੇ, ਬ੍ਰੇਕਾਂ ਬਰੂਕਾਂ ਜਿਹੇ ਵਾਲੇ। ਉਧਰ ਵੀ ਘੁੰਮ ਜਾਂਦੇ ਨੇ। ਆ ਦੇਖੋ, ਆਪਾਂ ਇੱਧਰ ਘੁਮਾਉਣੇ, ਉਧਰ ਵੀ ਘੁੰਮਦੇ ਨੇਗੇ। ਆ ਪਾਇਲਟ ਦੀ ਟੋਪੀ ਪਈ ਆਹ ਪਤਾ ਨਹੀਂ ਕੀ ਚੀਜ਼ ਆ। ਆਹ ਅੱਗੇ ਪਿੱਛੇ ਆਹ ਲੈਂਡ ਲੂੰਡ ਕਰਨ ਵਾਲਾ ਜੁਗਾੜ। ਆ ਦੇਖੋ, ਬਹੁਤ ਤਗੜੀ ਚੀਜ਼ ਹੈਗੀ।